ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਵੀਰ ਜੀ, ਆਪਾਂ ਅੱਜ ਹਸਪਤਾਲ ਬਿਮਾਨ ਹਸਪਤਾਲ ਵਿਖੇ ਹਾਜ਼ਰ ਹੋਏ ਹਾਂ। ਇਹ ਵੀਰ ਗੁਰਪ੍ਰੀਤ ਸਿੰਘ ਜੋ ਢਾਈ ਸਾਲਾਂ ਤੋਂ ਬਿਮਾਰ ਚੱਲੇ ਆ ਰਹੇ ਹਨ, ਇਹਨਾਂ ਦੀ ਲੱਤ ਨੂੰ ਸਕੰਜਾ ਲੱਗਾ ਹੋਇਆ ਵਾ। ਇਹ ਵੀਰ ਘਰ ਦੇ ਵਿੱਚੋਂ ਬਹੁਤ ਗਰੀਬ ਆ, ਪਰਿਵਾਰ ਦੇ ਵਿੱਚ ਕੋਈ ਵੀ ਇਹਨਾਂ ਦੀ ਸਹਾਇਤਾ ਕਰਨ ਵਾਲਾ ਨਹੀਂ ਹੈਗਾ। ਸੋ ਮੈਂ ਸਮਾਜ ਸੇਵੀ ਸੰਸਥਾਵਾਂ ਨੂੰ ਜੋ ਆਪਣਾ ਐਨਜੀਓ ਚਲਾਉਂਦੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਉਹ ਇਸ ਵੀਰ ਦੀ ਮਦਦ ਕਰਨ। ਸੋ ਇਹਨਾਂ ਦੇ ਮਾਤਾ ਜੀ ਬੈਠੇ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਇਹ ਵੀਰ ਨੂੰ ਕੀ ਪ੍ਰੋਬਲਮ ਸੀਗੀ ਤੇ ਇਹਨਾਂ ਦਾ ਐਕਸੀਡੈਂਟ ਕਿਵੇਂ ਹੋਇਆ ਵਾ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਇਹ ਮੁੰਡੇ ਨੂੰ ਕੀ ਪ੍ਰੋਬਲਮ ਆ ਤੇ ਬੱਚਾ ਤੁਹਾਡਾ ਕੀ ਲੱਗਦਾ ਵਾ?
ਇਹ ਮੇਰਾ ਬੇਟਾ ਜੀ।
ਇਹਨਾਂ ਨੂੰ ਅੱਜ ਕਿੰਨਾ ਚਿਰ ਹੋ ਗਿਆ?
ਇਹਨੂੰ ਜੀ ਹੋ ਗਏ ਢਾਈ ਸਾਲ ਹੋ ਗਏ।
ਇਹਨਾਂ ਨੂੰ ਕੀ ਪ੍ਰੋਬਲਮ ਪਈ ਹੈ ਇਹਨਾਂ ਦੀ?
ਇਹਦਾ ਜੀ ਐਕਸੀਡੈਂਟ ਹੋ ਗਿਆ ਸੀ।
ਕਿਵੇਂ ਹੋਇਆ ਜੀ?
ਇਹ ਕੰਮ ਤੇ ਗਿਆ ਸੀ ਜੀ, ਮਜ਼ਦੂਰੀ ਕਰਦਾ ਸੀਗਾ ਤੇ ਕੰਮ ਤੇ ਗਿਆ ਸੀ, ਇਹਦੇ ਵਿੱਚ ਗੱਡੀ ਮਾਰੀ ਸੀ ਕਿਸੇ ਨੇ, ਐਕਸੀਡੈਂਟ ਹੋ ਗਿਆ ਸੀ।
ਤੇ ਇਹਨਾਂ ਦੇ ਮੈਰਿਜ ਹੋਈ ਇਹਨਾਂ ਦੀ?
ਹਾਂਜੀ, ਮੈਂ ਤਾਂ ਹੋਈ ਪਈ ਆ।
ਬੱਚੇ ਕਿੰਨੇ ਆ ਜੀ ਇਹਨਾਂ ਦੇ?
ਇਹ ਆ ਜੀ।
ਤੇ ਮਾਤਾ ਜੀ, ਇਹਨਾਂ ਦਾ ਕੋਈ ਇਲਾਜ ਦਾ ਅਹ, ਕਿ- ਕਿੰਨਾ ਖਰਚਾ ਆਇਆ ਤੱਕ?
ਖਰਚਾ ਤਾਂ ਜੀ ਜਾਣੀ ਕਿ ਮਤਲਬ ਇੱਕ ਜਣੇ ਨੇ ਸਹਾਇਤਾ ਕੀਤੀ ਆ, ਢਾਈ ਸਾਲ ਹੋ ਗਏ ਮੰਜੇ ਤੇ ਪਏ। ਇੱਕ ਜਣੇ ਨੇ ਸਹਾਇਤਾ ਕੀਤੀ ਆ ਜੀ, ਹੁਣ ਫਿਰ ਹਸਪੀਟਲ ਦਾਖਲ ਕੀਤਾ ਹੋਇਆ। ਹੁਣ ਡਾਕਟਰ ਖਰਚਾ ਜਾਣੀ ਕਿ ਮਤਲਬ ਡੇਢ ਡੇਢ ਦੋ ਲੱਖ ਦਾ ਖਰਚਾ ਦੱਸਿਆ ਵਾ। ਗਰੀਬ ਆਦਮੀ ਆ ਸੀ, ਮੈਂ ਲਾਉਣ ਜੋਗੀ ਆ। ਮੈਂ ਹੁਣ ਕਮ ਸੇ ਕਮ ਛੇ ਮਹੀਨੇ ਮੈਂ ਕੀ ਕਰਾਂ ਤੇ ਕੀ ਨਾ। ਮੇਰੇ ਇਹ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿੰਨੇ ਵੀ ਸੰਸਥਾ ਵਾਲੇ ਆ, ਕੋਈ ਵੀ ਮੇਰੇ ਵੀਰ ਮੇਰੇ ਮੇਰਾ ਮਤਲਬ ਸੁਣਦੇ ਨੇ ਮੇਰੀ ਗੱਲਬਾਤ, ਵੀ ਮੇਰੀ ਵੱਧ ਤੋਂ ਵੱਧ ਵੀ ਹੈਲਪ ਕੀਤੀ ਜਾਵੇ। ਬੱਚਾ ਮੇਰਾ ਮੰਜੇ ਤੇ ਪਿਆ ਵਾ, ਇਹੀ ਮੇਰਾ ਸਹਾਰਾ ਸੀਗਾ, ਇਹੀ ਘਰ ਦੇ ਵਿੱਚੋਂ ਕੰਮ ਕਾਰ ਵਾਲਾ ਸੀ, ਹੁਣ ਇਹੀ ਮੰਜੇ ਤੇ ਪੈ ਗਿਆ ਜੀ।
ਤੇ ਮਾਤਾ ਜੀ, ਜਿਨ੍ਹਾਂ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਨੇ ਕੋਈ ਸਹਾਇਤਾ ਦਿੱਤੀ ਆ?
ਉਹਨਾਂ ਨੇ ਜੀ ਬਸ ਇਹ ਕੀ ਕਰਨੀ ਸੀ।
ਅੱਜ ਕਿੰਨਾ ਚਿਰ ਹੋ ਗਿਆ ਐਕਸੀਡੈਂਟ ਹੋਏ ਨੂੰ?
ਇਹਨੂੰ ਢਾਈ ਸਾਲ ਹੋ ਗਏ।
ਢਾਈ ਸਾਲ ਹੋ ਗਏ। ਢਾਈ ਸਾਲਾਂ ਦੇ ਵਿੱਚ ਅੱਜ ਤੁਸੀਂ ਇਹਨਾਂ ਨੂੰ ਬਿਮਾਨ ਹਸਪਤਾਲ ਦੇ ਵਿੱਚ ਲੈ ਕੇ ਆਏ ਆ, ਪਹਿਲਾਂ ਹੋਰ ਕਿੱਥੇ ਕਿੱਥੇ ਲੈ ਕੇ ਗਏ ਆ?
ਹਾਂਜੀ। ਹੋਰ ਜੀ ਇਹ ਪਹਿਲਾਂ ਚੰਡੀਗੜ੍ਹ ਪੀ ਜੀ ਆਈ ਸੀ।
ਤੇ ਕੋਈ ਸਾਡੀ ਸ- ਸੰਸਥਾਵਾਂ ਨੇ ਕਿਸੇ ਨੇ ਸਹਾਇਤਾ ਕੀਤੀ ਆ?
ਸੰਸਥਾ ਨਾਲ ਜੀ ਇਸੇ ਤਾਂ ਕਿਸੇ ਨੇ ਨਹੀਂ।
ਕਿਸੇ ਕਿੰਨਾਂ ਨੇ ਸਹਾਇਤਾ ਕੀਤੀ ਹੈ?
ਬਸ ਇੱਕ ਨੇ ਹੈਲਪ ਕੀਤੀ ਆ। ਇਹਨਾਂ ਨੇ ਕੀਤੀ ਆ ਜੀ, ਹੈਲਪ ਲੈਣ ਵਾਲਿਆਂ ਨੇ।
ਹੈਲਪ ਲੈਣਾ।
ਹਾਂਜੀ।
ਤੇ ਹੁਣ ਤੁਸੀਂ ਦੁਬਾਰਾ ਕੀ ਕਹਿਣਾ ਚਾਹੋਗੇ ਇਸ ਸਹਾਇਤਾ ਵਾਸਤੇ?
ਵੀ ਜੀ ਸਹਾਇਤਾ ਵਾਸਤੇ ਅਸੀਂ ਇਹ ਕਹਿਣਾ ਚਾਹਾਂਗੇ ਵੀ ਇਹ ਵੀ ਮੇਰੇ ਬੇਟੇ ਦੀ ਜਿਹੜਾ ਇਹਨਾਂ ਨੇ ਸਾ ਹੈਲਪ ਲੈਣ ਵਾਲਿਆਂ ਨੇ ਕੀਤੀ ਸੀ ਹੈਲਪ, ਉਹਨਾਂ ਨੇ ਇਲਾਜ ਇੱਕ ਵਾਰੀ ਕਰਵਾਇਆ ਸੀ। ਉਸ ਤੋਂ ਬਾਅਦ ਦੇ ਵਿੱਚ ਬੇਟੇ ਦੀ ਲੱਤ ਦੇ ਵਿੱਚ ਇਨਫੈਕਸ਼ਨ ਬਣ ਗਈ ਅਤੇ ਉਸ ਤੋਂ ਬਾਅਦ ਦੇ ਵਿੱਚ ਜ਼ਿਆਦਾ ਜਾਣੀ ਕਿ ਪ੍ਰੋਬਲਮ ਆ ਗਈ ਲੱਤ ਨੂੰ। ਹੁਣ ਇਹ ਜਾਣੀ ਕਿ ਭਗਵਾਨ ਹੋਸਪਿਟਲ ਸਾਡਾ ਦਾਖਲ ਕਰਵਾਇਆ ਹੋਇਆ ਵਾ ਅਤੇ ਹੁਣ ਡਾਕਟਰ ਨੇ ਖਰਚਾ ਬਹੁਤ ਦੱਸਤਾ, ਮੈਂ ਵੀ ਇੰਨਾ ਲਾਉਣ ਜੋਗੀ ਹੈ ਨਹੀਂ। ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰੇ ਬੇਟੇ ਦੀ ਸਹਾਇਤਾ।
ਡਾਕਟਰ ਸਾਹਿਬ ਨੇ ਕਿੰਨਾ ਖਰਚਾ ਦੱਸਿਆ ਹੁਣ ਤੁਹਾਨੂੰ?
ਖਰਚਾ ਜੀ ਇਹਦਾ ਜਾਣੀ ਕਿ ਮਤਲਬ ਤਿੰਨ ਆਪਰੇਸ਼ਨ ਹੋਣੇ ਆ ਤੇ ਇੱਕ ਹੋ ਚੁੱਕਿਆ, ਦੋ ਆਪਰੇਸ਼ਨ ਹੋਰ ਹੋਣੇ ਆ, ਡੇਢ ਲੱਖ ਦਾ ਖਰਚਾ ਦੱਸਿਆ ਜੀ ਡਾਕਟਰ ਨੇ।
ਤੇ ਕੋਈ ਸਹਾਇਤਾ ਮਿਲੀ ਹੈ ਤੁਹਾਨੂੰ ਹੋਰ?
ਸਹਾਇਤਾ ਜੀ ਬਸ ਹਜੇ ਤਾਂ ਕੋਈ ਨਹੀਂ ਮਿਲੀ ਹੈਗੀ। ਪਹਿਲਾਂ ਬਸ ਇਹਨੂੰ ਹੈਲਪ ਨਾਲ ਵਾਲਿਆਂ ਨੇ ਕਰਵਾਇਆ ਸੀਗਾ। ਹੁਣ ਜਾਣੀ ਕਿ ਮੈਂ ਜਿਹੜਾ ਉੱਥੇ ਹੋਸਪਿਟਲ ਦਾਖਲ ਕਰਵਾਇਆ ਆਪਣੇ,
ਤੇ ਤੁਸੀਂ ਹੁਣ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਮੈਂ ਤਾਂ ਜੀ ਇਹੀ ਕਰ ਸਕਦੇ ਹਾਂ ਵੀ ਮੈਂ ਆਪਣੇ ਬੇਟੇ ਨੂੰ ਦਾਖਲ ਕਰਵਾਇਆ ਗਾ, ਮੈਂ ਗਰਾਈ ਕਰਕੇ ਮੈਂ ਦਾਖਲ ਕਰਵਾਇਆ ਗਾ। ਹੁਣ ਮੇਰੇ 'ਚ ਇੰਨੀ ਪਹੁੰਚ ਹੈ ਨਹੀਂ ਤੇ ਮੇਰੀ ਇਹੀ ਬੇਨਤੀ ਆ ਵੀ ਮੇਰੀ ਸਹਾਇਤਾ ਕੀਤੀ ਜਾਵੇ ਵੀ ਮੈਂ ਆਪਣੇ ਬੇਟੇ ਨੂੰ ਜਾਣੀ ਕਿ ਮਤਲਬ ਇੱਥੋਂ ਆਪਦਾ ਹੋਸਪਿਟਲ ਦੇ ਵਿੱਚੋਂ ਜਾ ਸਕਾਂ, ਘਰ ਨੂੰ ਸੁੱਖ ਸਾਂਦ ਦੇ ਨਾਲ ਇਲਾਜ ਕਰਵਾ ਕੇ।
ਤੇ ਤੁਹਾਡਾ ਕੋਈ ਫੋਨ ਨੰਬਰ, ਮੋਬਾਈਲ ਨੰਬਰ ਕਿੰਨਾ ਤੁਹਾਡਾ?
ਮੋਬਾਈਲ ਨੰਬਰ ਜੀ ਮੇਰਾ ਅੱਸੀ ਪੰਜ ਸੌ ਛੇ ਇਕਾਹਠ ਤਿੰਨ ਸੌ ਉਨਤਾਲੀ, ਅੱਸੀ ਪੰਜ ਸੌ ਛੇ ਇਕਾਹਠ ਤਿੰਨ ਸੌ ਉਨਤਾਲੀ।
ਤੇ ਲਾਸਟ ਦੇ ਵਿੱਚ ਕੀ ਤੁਸੀਂ ਹੁਣ ਸੰਗਤਾਂ ਨੂੰ, ਅਹ ਸੰਸਥਾਵਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਆ?
ਬੇਨਤੀ ਤਾਂ ਜੀ ਬਸ ਇਹੀ ਆ, ਬਸ ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰੇ ਬੇਟੇ ਦਾ ਇਲਾਜ ਕਰਵਾਇਆ ਜਾਵੇ। ਮੇਰੇ ਜਿੰਨੇ ਵੀ ਜੋਗੇ ਹੈਗੇ ਨੇ ਵੀਰ ਭਰਾ, ਕੋਈ ਹੈਲਪ ਵਾਲੇ ਆ, ਕੋਈ ਕੋਈ ਵੀ ਆ, ਮੇਰੀ ਹੈਲਪ ਕੀਤੀ ਜਾਵੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਕੀ ਨਾਂ ਜੀ ਤੁਹਾਡਾ?
ਨਾਂ ਮੇਰੇ ਜੀ ਭਰਪੂਰ ਸਿੰਘ ਕਾਮਰੇਡ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਪਿੰਡ ਸੱਜਾਵਾਲ। ਜਿਹੜੇ ਅੱਜ
ਸਰ, ਜਿਹੜਾ ਅੱਜ ਤੁਸੀਂ ਭਗਵਾਨ ਹਸਪਤਾਲ ਦੇ ਵਿੱਚ ਬੀਬੀ ਨਾਲ ਆਏ ਆ, ਇਹਦੇ ਕ- ਕੀ ਕਰਨਾ ਕਰਕੇ ਆਏ ਜੀ?
ਹੂੰ ਇਹ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰੂੰਗਾ ਵਿਸਾਲ ਚੈਨਲ ਦਾ। ਦੂਜੀ ਗੱਲ ਆ ਵੀ ਮੈਂ ਆਪਦੇ ਵੱਲੋਂ ਫਤਿਹ ਬੁਲਾਉਣਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅਸੀਂ ਸਹਾਇਤਾ ਦੀ ਬੇਨਤੀ ਕਰਦੇ ਹਾਂ ਵੀ ਗੁਰਪ੍ਰੀਤ ਦੀ ਸਹਾਇਤਾ ਕੀਤੀ ਜਾਵੇ, ਕਿਉਂ ਦੋ ਸਾਲ ਤੋਂ ਲੈ ਕੇ ਉਹ ਮੰਜੇ 'ਚ ਪਿਆ ਵਾ, ਲੱਤ ਬਹੁਤ ਖਰਾਬ ਆ, ਘੱਟ ਤੋਂ ਘੱਟ ਚਾਰ ਆਪਰੇਸ਼ਨ ਹੋਣੇ ਨੇ ਉਹਦੇ। ਕਿਉਂ ਡਾਕਟਰ ਪੈਸਿਆਂ ਤੋਂ ਬਿਨਾਂ ਇਲਾਜ ਨਹੀਂ ਕਰਦੇ, ਜੇ ਪੈਸਿਆਂ ਤਾਂ ਇਲਾਜ ਆ, ਨਹੀਂ ਕੋਈ ਇਲਾਜ ਨਹੀਂ ਪੈਸਿਆਂ ਤੋਂ ਬਿਨਾਂ। ਅਸੀਂ ਬੇਨਤੀ ਕਰਦੇ ਹਾਂ ਵੀ ਮਿੱਤਰ ਪਿਆਰਿਆਂ ਨੂੰ, ਸੰਗਤ ਨੂੰ ਵੀ ਇਹਨਾਂ ਦੀ ਸਹਾਇਤਾ ਵੱਧ ਤੋਂ ਵੱਧ ਕੀਤੀ ਜਾਵੇ ਤੇ ਇਹਨਾਂ ਦਾ ਇਲਾਜ ਕਰਾਵੇ ਕਰਾਇਆ ਜਾਵੇ। ਕਿਉਂ ਬੱਚੇ ਛੋਟੇ ਛੋਟੇ ਆ, ਗਰੀਬ ਪਰਿਵਾਰ ਆ, ਮਜ਼ਦੂਰ ਬੰਦਾ। ਪਹਿਲਾਂ ਕਿਤੇ ਅੱਜ ਤੋਂ ਦੋ ਸਾਲ ਪਹਿਲਾਂ ਦਾਖਲ ਕਰਾਇਆ ਸੀ ਚੰਡੀਗੜ੍ਹ ਹੈਲਪ ਲਾਈਨ ਵਾਲਿਆਂ ਨੇ। ਚਲੋ ਰਾਡ ਨਹੀਂ ਸਹੀ ਪਈ, ਰਾਡ ਨਾ ਸਹੀ ਪੈਣ ਕਰਨ ਦੇ ਨਾਲ ਹੀ ਲੱਤ ਤੇ ਜ਼ਖਮ ਹੋਣ ਲੱਗ ਗਏ ਤੇ ਲੱਤ ਗਲਣ ਲੱਗ ਗਈ, ਜਿਹੜੇ ਕਿ ਦੋ ਥਾਵਾਂ ਤੋਂ ਹੱਡੀ ਦੇ ਜਿਹੜੇ ਜੋੜ ਆ, ਉਹ ਹੱਡੀ ਗਲੀ ਹੋਈ ਕੱਢ ਕੇ ਤੇ ਉਹ ਦੁਬਾਰੇ ਪਾਏ ਜਾਣੇ ਨੇ, ਤਾਂ ਉਹਨਾਂ ਦਾ ਇਲਾਜ ਹੋਣਾ। ਤੋਂ ਅਸੀਂ ਕਹਿੰਦੇ ਵੀ ਗਰੀਬ ਬੰਦਾ ਵੀ ਗਰੀਬ ਪਰਿਵਾਰ ਆ ਵੀ ਉੱਠ ਕੇ ਆਪਦੇ ਬੱਚਿਆਂ ਦੇ ਵਿੱਚ ਮਾੜਾ ਮੋਟਾ ਕੰਮ ਕਰਨ ਲੱਗ ਜੇ ਜਾਂ ਤੁਰਨ ਫਿਰਨ ਜੋਗਾ, ਆਪਦੀ ਕਿਰਿਆ ਸੋਧਣ ਜੋਗਾ ਹੋ ਜੇ। ਅਸੀਂ ਇੰਨੀ ਕੁ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਇਹਨਾਂ ਦਾ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਮਦਦ ਕੀਤੀ ਜਾਵੇ। ਕਿਉਂ ਜਿਹੜੇ ਸਾਡੇ ਭੈਣ ਜੀ ਗੁਰਮੇਲ ਕੌਰ ਨੇ, ਇਹ ਘਰਾਂ ਦਾ ਕੰਮ ਕਰਦੇ ਨੇ ਵਿਚਾਰੇ, ਪੋਚੇ ਪਾਚੇ ਲਾਉਂਦੇ ਨੇ। ਕਿਉਂ ਉਹਦੇ ਵਿੱਚ ਕੋਈ ਬਹੁਤੀ ਪ੍ਰਾਪਰਟੀ ਨਹੀਂ ਹੈ ਵੱਡੀ। ਕਿਉਂ ਕੋਈ ਦੋ ਹਜ਼ਾਰ, ਕੋਈ ਪੰਜ ਸੌ, ਕੋਈ ਪੰਦਰਾਂ ਸੌ, ਇਹ ਤੋਂ ਵੱਧ ਪੈਸੇ ਨਹੀਂ ਦਿੰਦਾ ਪੋਚੇ ਵਾਲਾ। ਕਿਉਂ ਹੱਦ ਤੋਂ ਪਰੇ ਗਰੀਬੀ ਆ। ਸਰਕਾਰਾਂ ਸਾਡੀਆਂ ਇੰਨੀਆਂ ਨਾਕਾਮ ਆ, ਕੋਈ ਇਲਾਜ ਨਹੀਂ ਹੈ। ਜੇ ਇੱਥੇ ਇਲਾਜ ਆ, ਉੱਥੇ ਪੈਸੇ ਬਹੁਤ ਜ਼ਿਆਦਾ ਲੱਗਦੇ ਨੇ। ਸਰਕਾਰੀ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਸਿਰਫ ਦੋ ਡਾਕਟਰ ਬੈਠੇ ਹੁੰਦੇ ਆ, ਜਿਹਨੂੰ ਇੱਕ ਸੌ ਤਰਤਾਲੀ ਪਿੰਡ ਦੇ ਨੇ। ਇੱਕ ਸੌ ਤਰਤਾਲੀ ਪਿੰਡਾਂ ਦਾ ਕੀ ਉਹ ਟਰੀਟਮੈਂਟ ਕਰਨਗੇ, ਕੀ ਉਹ ਪਰਚੀਆਂ ਕੱਟਣਗੇ ਜਾਂ ਆਪਰੇਸ਼ਨ ਕਰਨਗੇ? ਪ੍ਰਾਈਵੇਟ ਜਿਹੜੇ ਹਸਪਤਾਲ ਆ, ਉਹ ਪੈਸਿਆਂ ਨਾਲ ਚੱਲਦੇ ਆ, ਪੈਸਿਆਂ ਤੋਂ ਬਿਨਾਂ ਨਹੀਂ ਚੱਲਦੇ। ਕਿਉਂ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਆ, ਖਰਚੇ ਬਹੁਤ ਜ਼ਿਆਦੇ ਆ। ਅਸੀਂ ਕਹਿੰਦੇ ਵੀ ਗੁਰਮੇਲ ਕੌਰ ਦੇ ਬੇਟੇ ਦੀ, ਗੁਰਪ੍ਰੀਤ ਦੀ ਸਹਾਇਤਾ ਕੀਤੀ ਜਾਵੇ, ਇਹੀ ਵਾਰ-ਵਾਰ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।